ਜਦੋਂ ਦਾਦਾ ਜੀ ਨੇ ਮੇਰੀ ਭੁਗਤ ਸਵਾਰੀ।
<laughs>
ਉਹ ਤੁਸੀਂ ਜਦੋਂ ਪੱਤਰਕਾਰੀ ਸ਼ੁਰੂ ਕੀਤੀ, I think ਤੁਸੀਂ ਮਿਡਲ ਜਿਹੜਾ ਉਹ ਐਡੀਟੋਰੀਅਲ ਪੇਜ ਦੇ ਉੱਤੇ ਛਪਦਾ ਹੈਗਾ ਵਿਚਾਲੇ ਜੇ, ਜਿਹੜੀ ਹਲਕੀ ਜੀ ਗੱਲ ਕਰਨੀ ਹੁੰਦੀ, ਕਿਉਂਕਿ ਐਡੀਟੋਰੀਅਲ ਜਿਹੜਾ ਪੇਜ ਹੁੰਦਾ ਅਖਬਾਰਾਂ ਦਾ ਬਹੁਤ ਉਹਦੇ 'ਚ ਭਾਰੀਆਂ ਗੱਲਾਂ ਹੁੰਦੀਆਂ ਨੇ, ਉਸ ਪੇਜ ਨੂੰ ਬੈਲੈਂਸ ਕਰਨ ਦੇ ਲਈ ਇੱਕ ਮਿਡਲ ਛਪਦਾ ਜਿਹੜਾ ਸਾਨੂੰ ਜ਼ਿੰਦਗੀ 'ਚ ਕੁਝ ਸਿਖਾਉਂਦਾ। ਤੁਸੀਂ ਪਹਿਲਾਂ ਲਿਖਿਆ ਸੀ ਹੈ ਨਾ, ਜਦੋਂ ਦਾਦਾ ਜੀ ਨੇ ਮੇਰੀ ਭੁਗਤ ਸਵਾਰੀ, ਬੜਾ ਲੋਕਾਂ ਨੇ ਪਸੰਦ ਕੀਤਾ। ਉਹ ਕਹਾਣੀ ਜ਼ਰੂਰ ਸੁਣਾਓ ਸਾਨੂੰ।
ਬਿਲਕੁਲ, ਉਹ ਜਦੋਂ ਮਿਡਲ ਮੈਨੂੰ ਉਦੋਂ ਲਿਖਿਆ ਸੀ ਜਦੋਂ ਤੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਉਹ ਛਪਿਆ ਸੀਗਾ ਤੇ ਮੈਨੂੰ ਹਰਿਆਣਾ ਤੱਕ ਤੇ ਉਦੋਂ ਗਾਂਹ ਤੱਕੋਂ ਵੀ ਫੋਨ ਆਏ, ਤੇ ਇੱਕ ਦੋ ਫੋਨ ਤਾਂ ਇਹੋ ਜਿਹੇ ਆਏ, ਕਹਿੰਦੇ ਵੀ ਅਸੀਂ ਅੱਜ ਬਾਲ ਸਭਾ ਦੇ ਵਿੱਚ ਜਿਹੜੀ ਪ੍ਰਾਇਮਰੀ ਸਕੂਲਾਂ 'ਚ ਹੁੰਦੀ ਆ, ਕਹਿੰਦੇ ਉੱਥੇ ਬਿਠਾ ਕੇ ਅਸੀਂ ਪੜ੍ਹ ਕੇ ਸੁਣਾਇਆ ਨਿਆਣਿਆਂ ਨੂੰ ਵੀ ਪੁਰਾਣੇ ਬਜ਼ੁਰਗ ਐਂ ਕਰਦੇ ਹੁੰਦੇ ਸੀਗੇ, ਵੀ ਹੁਣ ਤੁਸੀਂ ਸਾਨੂੰ ਹੱਥ ਨਹੀਂ ਲਾਉਣ ਦਿੰਦੇ।
ਜੀ, <laughs>
ਇੱਥੇ ਅਸੀਂ ਕਿਉਂਕਿ ਸ਼ੁਰੂ ਤੋਂ ਰਹੇ ਆ, ਮੇਰੇ ਦਾਦਾ ਜੀ ਹੁੰਦੇ ਸੀਗੇ ਤੇ ਉਹ ਜ਼ਿਆਦਾ ਸਾਈਕਲ ਚਲਾਉਂਦੇ ਹੁੰਦੇ ਸੀ, ਤੇ ਇੱਥੋਂ ਸਾਡਾ ਪਿੰਡ ਆ ਆਪਣੇ ਪਿੱਛੇ ਨੂੰ ਇੱਥੋਂ 4-5 ਕਿਲੋਮੀਟਰ ਹੈਗਾ ਆ, ਉੱਥੇ ਅਸੀਂ ਪੜ੍ਹਦੇ ਹੁੰਦੇ ਸੀ, ਮਤਲਬ ਚੌਥੀ ਪੰਜਵੀਂ ਦੀ ਗੱਲ ਆ। ਤੇ ਉਹ ਸਾਈਕਲ ਤੇ ਮੈਨੂੰ ਛੱਡਣ ਤਾਂ ਜਾਂਦੇ ਹੁੰਦੇ ਸੀ ਰੋਜ਼, ਤੇ ਸਾਈਕਲ ਤੇ ਹੀ ਲੈ ਕੇ ਆਉਂਦੇ ਹੁੰਦੇ ਸੀ।
ਅੱਛਾ।
ਤੇ ਮੇਰੀ ਜਿੰਨੀ ਵੀ ਫਿਰ ਜਿੰਨੀਆਂ ਵੀ ਉਹ ਕੰਮ ਦੀਆਂ ਗੱਲਾਂ ਦੱਸਦੇ ਹੁੰਦੇ ਸੀ ਬੱਚਿਆਂ ਨੂੰ ਸਿਖਾਈ ਦੀਆਂ ਨੇ, ਉਹ ਸਾਰੀਆਂ ਇਸੇ ਹੀ ਰੋਡ ਤੇ ਹੁੰਦੀਆਂ ਸੀ ਸਾਈਕਲ ਦੇ ਉੱਤੇ। ਉਹਨਾਂ ਨੇ ਸਾਰਿਆਂ ਨੂੰ ਸਿਖਾਉਣਾ ਵੀ ਇਹ ਨਹੀਂ ਕਰਨਾ, ਇਹ ਕਰਨਾ, ਇਹ ਕਰਨਾ। ਅੱਜ ਵੀ ਲੋਕੀ ਕਹਿ ਦਿੰਦੇ ਨੇ ਕਿ ਆਪਦੇ ਦਾਦੇ ਵਰਗਾ ਹੈ।
ਅੱਛਾ।
<laughs> ਤੇ ਉਹ ਜਿਹੜੀ ਗੱਲ ਹੋਈ ਸੀ, ਉਹ ਮੈਨੂੰ ਇੱਦਾਂ ਹੀ ਛੱਡਣ ਗਏ, ਤੇ ਸਾਡੇ ਇੱਥੇ ਮਾਸਟਰ ਕਾਂਚੀ ਰਾਮ ਜੀ ਦਾ ਸਕੂਲ ਹੁੰਦਾ ਸੀਗਾ, ਤੇ ਪੰਜਵੀਂ ਤੱਕ ਉੱਥੇ ਪੰਜਵੀਂ ਪ੍ਰਾਇਮਰੀ ਕੀਤੀ। ਤੇ ਉਹ ਨਾ ਜਦੋਂ ਸਿਆਲਾਂ 'ਚ ਤੁਹਾਨੂੰ ਪਤਾ ਪਿੰਡਾਂ 'ਚ ਆਪਣੇ ਜਿਹੜੀਆਂ ਕਲਾਸਾਂ ਹੁੰਦੀਆਂ ਉਹ ਫਿਰ ਧੁੱਪੇ ਲੱਗਦੀਆਂ ਹੁੰਦੀਆਂ, ਬੈਂਚ ਚੱਕ ਕੇ ਬਾਹਰ ਲੈ ਆਉਂਦੇ ਹੁੰਦੇ ਆ। ਉਸ ਦਿਨ ਹੋਇਆ ਕਿ ਕਲਾਸ ਜਿਹੜੀ ਆ ਬਿਲਕੁਲ ਗੇਟ ਦੇ ਮੂਹਰੇ ਲੱਗੀ ਹੋਈ ਸੀ। ਮੈਂ ਸਾਈਕਲ ਤੋਂ ਉਤਰਿਆ, ਸਾਈਕਲ ਤੋਂ ਉਤਰ ਕੇ ਤੇ ਪਿੱਛੇ ਦੇਖਿਆ ਨਹੀਂ ਵੀ ਦਾਦਾ ਜੀ ਚੱਲ ਗਏ ਆ। ਆ ਕੇ ਮੈਂ ਗੇਟ ਤੇ ਤਾਂ ਨਾਲ ਹੀ ਕਲਾਸ ਲੱਗੀ ਸੀ ਚੌਥੀ ਪੰਜਵੀਂ, ਉਦੋਂ ਇਕੱਠੀ, ਉਹ ਚੌਥੀ ਪੰਜਵੀਂ ਦਾ ਸਿਲੇਬਸ ਇਕੱਠਾ ਕਰਾਉਂਦੇ ਸੀ ਵੀ ਪੰਜਵੀਂ ਬੋਰਡ ਦੀ ਆ, ਵੀ ਸਿਲੇਬਸ ਰਿਪੀਟ ਹੋ ਜੂ, ਅਗਲੇ ਸਾਲ ਫੇਲ ਨਹੀਂ ਹੋਣਗੇ। ਤੇ ਉਹ ਉੱਥੇ ਮੈਂ ਆਪਦੇ ਬੈਂਚ ਤੇ ਜਾ ਕੇ ਬਹਿ ਗਿਆ, ਤੇ ਦਾਦਾ ਜੀ ਦੇਖਦੇ ਰਹੇ, ਮੇਰੇ ਭਾ ਦੇ ਚੱਲ ਗਏ ਆ। ਤੇ ਮੈਨੂੰ ਮਾਸਟਰ ਜੀ ਨੇ ਪੁੱਛਿਆ, ਕਹਿੰਦੇ ਵੀ ਕੰਮ ਕਰਕੇ ਆਇਆ ਘਰ ਦਾ ਹੋਮਵਰਕ? ਮੈਂ ਕਿਹਾ ਜੀ ਨਹੀਂ, ਕੰਮ ਨਹੀਂ ਕੀਤਾ। ਦਾਦੇ ਨੇ ਸੁਣ ਲਿਆ।
ਅੱਛਾ।
ਉਹਨਾਂ ਨੇ ਮੈਨੂੰ ਨਹੀਂ ਪਤਾ ਲੱਗਾ, ਮੈਂ ਤਾਂ ਫਿਰ ਬੈਗ ਦੇ 'ਚ ਮੂੰਹ ਦੇ ਕੇ ਬੈਠਾ ਸੀਗਾ, ਤੇ ਜਦੋਂ ਆਏ ਤਾਂ ਉਹਨਾਂ ਨੇ ਫਿਰ ਫੜ ਲਿਆ ਉੱਥੇ ਹੀ।
ਅੱਛਾ।
ਪੂਰੇ ਸਕੂਲ ਦੇ ਸਾਹਮਣੇ ਕੁੱਟਿਆ ਉਹਨਾਂ ਨੇ।
ਪੂਰੀਆਂ ਪਈਆਂ?
ਹਾਂ, ਪੂਰੇ ਸਕੂਲ ਦੇ ਸਾਹਮਣੇ ਉਹਨਾਂ ਨੇ ਜਦੋਂ ਮੇਰੀ ਝੰਬ ਲਾਈ ਤਾਂ ਪਤਾ ਲੱਗ ਗਿਆ ਵੀ ਸਾਰੇ ਸਕੂਲ 'ਚ ਲੈ ਵੀ ਕਿਸੇ ਦੇ ਕੁੱਟ ਪੈ ਰਹੀ ਹੈ।
<laughs>
ਪ੍ਰਿੰਸੀਪਲ ਸਾਹਿਬ ਫਿਰ ਜਿਹੜੇ ਮਾਸਟਰ ਕਾਂਚੀ ਰਾਮ ਜੀ ਸੀਗੇ, ਉਹ ਦੋਨੇ ਮੀਆਂ ਬੀਬੀ ਆਉਂਦੇ ਜਾਂਦੇ ਹੁੰਦੇ ਸੀ, ਇੱਥੋਂ ਲੰਘਦੇ ਸੀ ਨਕੋਦਰ ਨੂੰ ਤਾਂ ਸਾਡੇ ਘਰੋਂ ਕਈ ਵਾਰ ਹੋ ਕੇ ਜਾਂਦੇ ਸੀ, ਕਈ ਵਾਰ ਸਾਡੇ ਦੁੱਧ ਵੀ ਲੈਂਦੇ ਸੀ ਕਈ ਵਾਰੀ ਉਹ। ਤੇ ਉਹ ਆਏ ਫਿਰ ਭੱਜੇ, ਕਹਿੰਦੇ ਲੈ ਵੀ ਸਰੈਣ ਸਿੰਘ ਕੁੱਟਣ ਡਿਆ ਕਿਸੇ ਨੂੰ। ਦਾਦੇ ਨਾਲ ਸਰੈਣ ਸਿੰਘ ਸੀਗਾ। ਤੇ ਜਦੋਂ ਦੇਖਿਆ ਉਹਨਾਂ ਨੇ ਆ ਕੇ ਫਿਰ ਛਡਾਇਆ ਮੈਨੂੰ।
<laughs> ਅੱਛਾ।
ਛਡਾ ਛੜੂ ਕੇ ਮੈਨੂੰ ਬਿਠਾਇਆ ਉੱਥੇ, ਰੋ ਰੋ ਮੇਰਾ ਬੁਰਾ ਹਾਲ।
<laughs>
ਤੇ ਕਹਿੰਦੇ ਜੀ ਕੀ ਗੱਲ ਹੋਈ? ਕਹਿੰਦੇ ਮੈਂ ਇਹਨੂੰ ਕੱਲ੍ਹ ਸ਼ਾਮੀ ਪੁੱਛਿਆ ਸੀਗਾ ਵੀ ਤੂੰ ਕੰਮ ਕਰ ਲਿਆ ਸਕੂਲ ਦਾ? ਇਹਨੇ ਕਿਹਾ ਕਰ ਲਿਆ। ਕਹਿੰਦਾ ਹੁਣ ਇਹਨੇ ਕਿਹਾ ਮੈਂ ਕੀਤਾ ਨਹੀਂ। ਕਹਿੰਦਾ ਕੰਮ ਦਾ ਕੋਈ ਨਹੀਂ, ਝੂਠ ਬੋਲਿਆ ਸੀ ਤਾਂ ਇਹਦੀ ਫੈਂਟੀ ਲਾਉਣ ਡਿਆ।
<laughs> ਜਾਣੀ ਜ਼ਿੰਦਗੀ ਦਾ ਜਿਹੜਾ ਸਭ ਤੋਂ ਵੱਡਾ ਸਬਕ ਆ, ਉਹ ਦਾਦੇ ਨੇ ਤੁਹਾਨੂੰ ਪੰਜਵੀਂ ਕਲਾਸ 'ਚ ਸਿਖਾਤਾ ਸੀ, ਬੇਸ਼ੱਕ ਤੁਹਾਨੂੰ ਕੁੱਟਿਆ।
<laughs> ਹਾਂ, ਨਹੀਂ ਉਹ ਤੋਂ ਸੰਗ ਸੁੰਗ ਵੀ ਨਹੀਂ ਕੀਤੀ, ਵੀ ਹੁੰਦੀ ਨਹੀਂ ਸੀ ਵੀ ਕੋਈ ਦੇਖਦਾ ਸੁਣਦਾ ਆ, ਮੰਨ ਲਓ ਕਿ ਸਾਰਿਆਂ ਦੇ ਸਾਹਮਣੇ ਉਹਨਾਂ ਨੇ ਉੱਥੇ, ਤਾਂ ਆਪਾਂ ਨੂੰ ਵੀ ਕੋਈ ਨਹੀਂ ਸੀ, ਆਪਾਂ ਵੀ ਅਗਲੇ ਦਿਨ ਜਾ ਕੇ ਉੱਥੇ ਬਹਿ ਗਏ। ਖੈਰ ਹੁਣ ਤਾਂ ਗੱਲਾਂ ਹੋਰ ਹੋ ਗਈਆਂ ਨੇ, ਵੀ ਹੁਣ ਉਹਨਾਂ ਦਾ ਆਪਣਾ ਤਰੀਕਾ ਸੀ ਇੱਕ ਸਮਝਾਉਣ ਦਾ, ਪਰ ਇਹ ਸੀ ਵੀ ਉਹਨਾਂ ਦਿਨ ਉਹ ਦੱਸਤਾ ਵੀ ਅੱਜ ਤੋਂ ਬਾਅਦ ਝੂਠ ਨਹੀਂ ਬੋਲਣਾ।
<laughs> ਫਿਰ ਬੋਲਿਆ ਝੂਠ?
ਨਹੀਂ, ਫੇਰ ਹੁਣ ਤਾਂ ਘੱਟ।
ਫਿਰ ਦਾਦਾ ਜੀ ਨੇ ਉਦੋਂ ਬਾਅਦ ਚ ਕੋਈ ਘਟਨਾ ਹੋਈ ਹੋਵੇ?
ਘਟਨਾਵਾਂ ਤਾਂ ਫਿਰ ਬਾਅਦ ਚ ਇੱਥੇ ਕਈ ਹੁੰਦੀਆਂ ਰਹੀਆਂ ਨੇ, ਪਰ ਉਹ ਸਭ ਤੋਂ ਯਾਦਗਾਰ ਸੀ।
<laughs> ਵੈਸੇ ਇੱਕ ਚੀਜ਼ ਆ ਬਾਈ, ਆਪਣਾ ਜਿਹੜਾ ਦੌਰ ਆ, ਆਪਾਂ ਸਵਾਰ ਕੇ ਛਿੱਤਰ ਖਾਦੇ ਘਰੋਂ, ਹਨਾ? ਅੱਜ ਕੱਲ ਤਾਂ ਜਵਾਕਾਂ ਨੂੰ ਹੱਥ ਲਾਓ ਤਾਂ।
ਸ਼ੁਰੂ ਸ਼ੁਰੂ ਚ ਥੋੜੇ ਪਏ ਆ, ਉਦੋਂ ਬਾਅਦ ਚ ਫਿਰ ਠੀਕ ਸੀ, ਹੋ ਗਏ ਸੀਗੇ, ਫੇਰ ਨਹੀਂ ਬਹੁਤੇ ਪਏ, ਪਰ ਸ਼ੁਰੂ ਸ਼ੁਰੂ ਚ ਜਦੋਂ ਕਹਿੰਦਾ ਬੰਦੇ ਚ ਚੰਗੀ
ਜਦੋਂ ਲੋਕ ਕਹਿਣ ਲੱਗ ਪਏ ਵੀ ਇਹ ਤਾਂ ਆਪਣੇ ਦਾਦੇ ਵਰਗਾ, ਫੇਰ ਦਾਦੇ ਨੇ ਹਨਾ ਕਹਿਤਾ ਹੋਣਾ ਯਾਰ।
ਨਹੀਂ, ਫੇਰ ਇਹ ਜਦੋਂ ਆਰਟੀਕਲ ਛਪਿਆ ਤੇ ਮੈਂ ਤਾਂ ਜਲੰਧਰ ਮੂਵ ਹੋ ਗਿਆ ਸੀ ਉਦੋਂ, ਕਿਉਂਕਿ ਪਹਿਲਾਂ ਕਲਾਸਾਂ ਹੁੰਦੀਆਂ ਸੀ, ਉਦੋਂ ਬਾਅਦ ਫਿਰ ਪੱਤਰਕਾਰੀ ਕਰਦੇ ਸੀਗੇ। ਤੇ ਫਿਰ ਮੇਰੀ ਮੰਮੀ ਨੇ ਪੜ੍ਹ ਕੇ ਸੁਣਾਇਆ ਸੀ ਤੇ ਫਿਰ ਉਦੋਂ ਉਹਨਾਂ ਦੀਆਂ ਅੱਖਾਂ 'ਚ ਹੰਝੂ ਸੀਗੇ ਉਦੋਂ। ਤੇ ਸਾਡਾ ਪਿਆਰ ਬਹੁਤ ਸੀ। ਹੁਣ 2-3 ਸਾਲ ਪਹਿਲਾਂ ਚੜ੍ਹਾਈ ਕਰ ਗਏ, ਛੱਡ ਗਏ, ਤੇ ਪਰ ਇਹ ਸੀ ਜਿੰਨਾ ਚਿਰ ਹੈ ਕਿ ਸਾਡਾ ਪਿਆਰ ਬਹੁਤ ਰਿਹਾ।
ਚਲੋ ਪਿਆਰ ਦਾਦੇ ਪੋਤੇ ਦਾ ਹੀ ਬਣਿਆ ਰਵੇ ਬਾਈ। ਇਹ ਰਿਸ਼ਤੇ ਪੰਜਾਬ ਦੇ ਵਿੱਚ ਹੀ ਨੇ ਜਿਹੜੇ ਇੰਨੇ ਖੂਬਸੂਰਤ ਤਰੀਕੇ ਨਾਲ ਨਿਭਾਏ ਜਾਂਦੇ ਆ ਤਾਂ ਮਿਲਦੇ ਹੈਗੇ।
ਨਹੀਂ, ਬਿਲਕੁਲ ਇਹ ਤਾਂ ਹੈ।
ਹੋਰਾਂ ਥਾਵਾਂ ਤੇ ਬੇਸ਼ੱਕ ਆਪਾਂ ਬਾਹਰ ਚੱਲ ਜਾਈਏ, ਖੂਨ ਸਫੇਦ ਆ, ਆਪਾਂ ਦੇਖਦੇ ਹਾਂ ਕਹਾਣੀਆਂ, ਹੋਰ ਚੀਜ਼ਾਂ ਵੀ ਦੇਖਦੇ ਹਾਂ।
ਬਿਲਕੁਲ, ਆਪਾਂ ਇਹਨੂੰ ਕਹਿ ਦਿੰਦੇ ਆ, ਪਰ ਥੋੜਾ ਕਲਚਰ ਦਾ ਵੀ ਫਰਕ ਪੈ ਸਾਡੇ ਤਾਂ ਕਹਿੰਦੇ ਆ ਕਿ ਦਾਦੇ ਪੋਤੇ ਦਾ ਤਾਂ ਸਭ ਤੋਂ ਪੱਕੀ ਯਾਰੀ ਹੈ।
ਕਲਚਰ ਦਾ ਫਰਕ ਪੈ ਗਿਆ।
ਵੀ ਸਭ ਤੋਂ ਪੱਕਾ ਯਾਰ ਹੀ ਦਾਦੇ ਦਾ ਪੋਤਾ ਹੁੰਦਾ ਹੈ। ਤੇ ਬਾਕੀ ਆਪੋ ਆਪਣਾ ਕਲਚਰ ਹੈ, ਪਰ ਆਪਣਾ ਕਲਚਰ ਇਸ
ਦਾਦੇ ਨੂੰ ਊਂ ਵੀ ਸਾਡੇ ਕਹਿੰਦੇ ਵੀ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ।
ਹਾਂ, ਬਿਲਕੁਲ।
ਦਾਦੇ ਦਾ ਤਾਂ ਫਿਰ ਮੋਹ ਜਿਹਾ ਪੈ ਜਾਂਦਾ ਵੀ ਪੁੱਤ ਨਾਲ ਤੇ ਹੁੰਦਾ ਹੀ ਹੁੰਦਾ, ਮੁੜ ਕੇ ਪੋਤੇ ਨਾਲ ਵੱਧ ਜਾਂਦਾ।
ਬਿਲਕੁਲ, ਇਹ ਗੱਲ ਸੱਚੀ।
<laughs>